ਜਿਹੜੇ ਬੰਦੇ ਖਿਲਾਫ ਖੜੇ ਹੋਏ ਨੇ ਇਸ ਟਾਈਮ ਤੇ ਮੇਰੇ, ਉਸ ਬੰਦਿਆਂ ਨੂੰ ਪੁੱਛੋ ਚੰਗੀ ਤਰੀਕੇ ਨਾਲ, ਤੁਹਾਨੂੰ ਪਤਾ ਵਾ ਉਸ ਬੰਦਿਆਂ ਦੀ ਪਹਿਚਾਣ। ਤੁਸੀਂ ਉਹਨਾਂ ਦੀ ਪਹਿਚਾਣ ਦੱਸਣ ਦੇ ਬਜਾਏ ਉਲਟਾ ਤੁਸੀਂ ਮੈਨੂੰ ਹੀ ਗਲਤ ਸਾਬਿਤ ਕਰਨ ਤੇ ਲੱਗੇ ਹੋਏ ਹੋ। ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਸੱਚੀ ਸਵਿਤਰੀ ਆ ਮੈਂ, ਠੀਕ ਆ, ਪਰ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਮਤਲਬ ਉਹਨਾਂ ਦੇ ਚਿਹਰੇ ਤੁਸੀਂ ਪਛਾਣ ਸਕਦੇ ਹੋ, ਪਛਾਣੋ। ਉਹ ਪਛਾਣਨ ਦੀ ਬਜਾਏ ਕੁਛ ਉਹਨਾਂ ਨੂੰ, ਪੁਲਿਸ ਨੂੰ ਤੁਸੀਂ ਹੈਲਪ ਨਹੀਂ ਕਰ ਰਹੇ, ਉਲਟਾ ਮੈਨੂੰ ਹੀ ਗਲਤ ਠਹਿਰਾ ਰਹੇ ਹੋ। ਮੈਂ ਇਹ ਜਿਹੜੀ ਚੀਜ਼ ਫੇਸਬੁੱਕ ਤੇ ਦੇਖੀ, ਮੈਂ ਰਸਤੇ 'ਚ ਹੀ ਮੁੜ ਆਈ ਹਾਂ। ਮੈਨੂੰ ਫਿਰ ਜਦੋਂ ਮੈਮ ਨਾਲ ਗੱਲ ਹੋਈ ਹੈ, ਐਸਐਸਪੀ ਮੈਮ ਨਾਲ ਮੇਰੀ ਗੱਲ ਹੋਈ ਹੈ, ਮੈਮ ਕਹਿੰਦੇ ਬੇਟਾ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਆਰਾਮ ਨਾਲ ਆਪਦੇ ਘਰੇ ਬੈਠੋ, ਠੀਕ ਆ। ਜਿੰਨੇ ਵੀ ਆਉਣਾ ਵਾ, ਜੋ ਵੀ ਆ, ਸੰਮਨ ਬਣ ਕੇ ਤੁਹਾਡੇ ਘਰੇ ਆ ਜਾਣੇ ਆ ਪਰਚੇ ਦੇ, ਠੀਕ ਹੈ, ਤੇ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਆ। ਜਦੋਂ ਕਾਰਵਾਈ ਹੋਏਗੀ, ਬੰਦੇ ਆਪਾਂ ਫੜਾਂਗੇ, ਤੁਹਾਨੂੰ ਪਹਿਚਾਨਣ ਲਈ ਬੁਲਾਇਆ ਜਾਏਗਾ।
ਮੈਡਮ, ਐਲੀਗੇਸ਼ਨ ਤੁਹਾਡੇ ਤੇ ਲੱਗੀ ਕਿ ਦਾਰੂ ਪੀ ਕੇ ਤੁਸੀਂ ਸਟੇਜ ਤੇ ਚੜੇ ਹੋ, ਉਹਨਾਂ ਨੇ ਇਹ ਐਲੀਗੇਸ਼ਨ ਲਾਏ ਨੇ।
ਨਹੀਂ ਜੀ,
ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਤੁਸੀਂ।
ਠੀਕ ਹੈ, ਓਕੇ। ਜੇ ਮੈਂ ਦਾਰੂ ਪੀਤੀ ਹੁੰਦੀ ਤਾਂ ਮੈਂ ਉਸ ਟਾਈਮ ਸ਼ਾਮ ਨੂੰ ਉਸੇ ਵੇਲੇ ਰਿਪੋਰਟ ਲਿਖਾਉਣ ਵਾਸਤੇ ਗਈ ਹਾਂ ਜੀ, ਤੇ ਉਸ ਟਾਈਮ ਦੇ ਵਿੱਚ ਜਦੋਂ ਰਿਪੋਰਟ ਲਿਖਾਉਣ ਗਈ ਹਾਂ ASI ਸਾਹਿਬ ਦੇ ਕੋਲ, ਮੈਂ ਦਾਰੂ ਦੀ ਹਾਲਤ ਦੇ ਵਿੱਚ ਰਿਪੋਰਟ ਲਿਖਾਉਣ ਗਈ ਹਾਂ। ਸ਼ਾਮ ਨੂੰ ਜਦੋਂ ਗਈ ਹਾਂ, ਉਹਨਾਂ ਨੂੰ ਪੁੱਛਣਾ ਸੀ ਕਿ ਜਦੋਂ ਮੈਂ ਕੁੜੀ ਦੇ ਨਾਲ ਇਹ ਚੀਜ਼ ਹੁੰਦੀ ਆ, ਉਸ ਤੋਂ ਬਾਅਦ ਕੁੜੀ ਤੁਹਾਡੇ ਕੋਲ ਥਾਣੇ ਆਂਦੀ ਆ, ਉਸੇ ਦਿਨ ਹੀ ਆਂਦੀ, ਨਾ ਕਿ ਅਗਲੇ ਦਿਨ। ਸ਼ਾਮ ਨੂੰ 4 ਵਜੇ ਗੱਲ ਹੋਈ ਆ, ਕੁੜੀ ਤੁਹਾਡੇ ਕੋਲ 7-8 ਵਜੇ ਪਹੁੰਚ ਜਾਂਦੀ ਆ ਰਿਪੋਰਟ ਲਿਖਾਉਣ ਵਾਸਤੇ, ਤੇ ਉਦੋਂ ਕਿ ਉਹਨੇ ਦਾਰੂ ਪੀਤੀ ਹੋਈ ਸੀ, ਤੁਹਾਨੂੰ ਲੱਗਿਆ? ਇਹ ਗੱਲ ਤੁਸੀਂ ASI ਸਾਹਿਬ ਕੋਲੋਂ ਪੁੱਛ ਸਕਦੇ ਹੋ ਕਿ ਮੈਂ ਦਾਰੂ ਪੀਤੀ ਸੀ।
ਚਲੋ ਹੁਣ
ਬਾਕੀ
ਉਹ ਕਹਿੰਦੇ ਤੁਹਾਡੀ ਪਰਫਾਰਮੈਂਸ ਵੀ ਖਤਮ ਹੋ ਚੁੱਕੀ ਸੀ, ਤੁਸੀਂ ਸ਼ਰਾਬ ਦੇ ਨਸ਼ੇ ਦੇ ਵਿੱਚ ਹੀ ਸਟੇਜ ਤੇ ਆਏ ਤੇ ਤੁਸੀਂ ਗਾਲਾਂ ਕੱਢਣ ਲੱਗ ਗਏ ਬਰਾਤੀਆਂ ਨੂੰ।
ਏਦਾਂ ਕਿੱਦਾਂ ਹੋ ਸਕਦਾ ਯਾਰ ਕਿ ਖਤਮ ਹੋ ਗਿਆ ਸਾਰਾ ਕੁਛ ਤੇ ਫਿਰ ਵੀ ਮੈਂ ਆ ਕੇ ਮਤਲਬ ਬੋਲਣ ਲੱਗ ਗਈ ਕਿਸੇ ਨੂੰ, ਕਿੱਦਾਂ ਹੋ ਸਕਦਾ ਯਾਰ?
ਅੱਛਾ, ਹੁਣ ਮਾਮਲਾ ਦਰਜ ਹੋਇਆ, ਤੁਹਾਨੂੰ ਕੋਈ ਪ੍ਰੈਸ਼ਰਾਈਜ਼ ਤਾਂ ਨਹੀਂ ਕੀਤਾ ਜਾ ਰਿਹਾ, ਕੋਈ ਧਮਕੀ ਭਰਿਆ ਫੋਨ ਜਾਂ ਕੁਛ ਏਦਾਂ ਦੀ ਗੱਲ ਹੋਈ ਹੋ?
ਮੈਨੂੰ ਧਮਕੀ ਭਰਿਆ ਫੋਨ ਤਾਂ ਕੋਈ ਨਹੀਂ ਆਇਆ ਜੀ। ਮੈਨੂੰ ਲੱਗ ਰਿਹਾ ਕਿ ਇਹਨਾਂ ਨੇ ਜਿਹੜੇ ਆਪਦੇ ਚਿਹਰੇ ਜਿਹੜੇ ਨਹੀਂ ਪਹਿਚਾਣ ਰਹੇ ਇਹ ਲੋਕ, ਜਦਕਿ ਬੈਣੀਪਾਲ ਜਿਹੜਾ ਹੋਇਆ ਵਾ, ਜਿਹੜੇ ਲਾਡੀ ਵਗੈਰਾ ਜਿੰਨੇ ਵੀ ਸੋਢੀ ਵਗੈਰਾ ਮੇਰੇ ਖਿਲਾਫ ਉੱਥੇ ਕੁਐਸਚਨ ਕਰ ਰਹੇ ਨੇ। ਬੈਣੀਪਾਲ ਦਾ ਡੀਜੇ ਸੀਗਾ, ਉਹ ਵੀ ਤੁਸੀਂ, ਉਹ ਉੱਥੇ ਸੀਗਾ ਬੰਦਾ, ਠੀਕ ਹੈ ਨਾ?
ਹਾਂਜੀ ਹਾਂਜੀ।
ਤੇ ਉਹ ਬੈਣੀਪਾਲ ਨੂੰ ਤੁਸੀਂ ਇੱਕ ਕੁਐਸਚਨ ਕਰਨਾ ਸੀਗਾ ਕਿ ਜਿਹੜੀ ਤੁਹਾਡੀ ਪਾਰਟੀ ਆਈ ਸੀ ਉਹਦੇ ਵਿੱਚ ਉਹ ਮੁੰਡੇ ਸੀ, ਉਹਦੇ ਵਿੱਚ ਜਿਹੜਾ ਦੁਲਹਾ ਦੁਲਹਨ ਸੀ, ਤੁਸੀਂ ਓਬਵੀਅਸਲੀ ਉਹਨਾਂ ਨੂੰ ਜਾਣਦੇ ਹੋਵੋਗੇ, ਤੁਸੀਂ ਪੁਲਿਸ ਦੀ ਇਹ ਹੈਲਪ ਕਿਉਂ ਨਹੀਂ ਕਰ ਰਹੇ? ਬਾਕੀ ਤਾਂ ਸਾਰਿਆਂ ਨੇ ਵੀਡੀਓ ਦੇਖੀ ਹੈ। ਚਲੋ ਮੈਂ ਵੈਸੇ ਤਾਂ ਦਾਰੂ ਪੀਤੀ ਨਹੀਂ ਹੋਈ ਸੀ ਜਾਂ ਕੁਛ ਵੀ, ਚਲੋ ਠੀਕ ਹੈ, ਮੈਂ ਦਾਰੂ ਪੀਤੀ ਵੀ ਹੁੰਦੀ ਤੇ ਜਿਹੜੀ ਚੀਜ਼ ਸਾਹਮਣੇ ਆਈ ਹੋਈ ਆ, ਸਭ ਦੇ ਸਾਹਮਣੇ ਆਈ ਹੋਈ ਆ, ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਕਿ ਨਹੀਂ ਕੀਤੀ? ਜਦੋਂ ਉਹਨੇ ਮੈਨੂੰ ਕੁਛ ਕਿਹਾ ਕਿ ਤੇਰੀ ਭੈਣ ਦੀ, ਤੇ ਮੈਂ ਕਿਹਾ ਕਿ ਉਹ ਤੇਰੀ ਭੈਣ ਦੀ ਨਹੀਂ ਹੈਗੀ, ਤੁਸੀਂ ਸੁਣਿਆ ਹੋਣਾ ਮੈਂ ਵੀਡੀਓ 'ਚ ਇਹ ਗੱਲ ਕਹੀ ਹੈ। ਉਸ ਤੋਂ ਬਾਅਦ ਉਹਨੇ ਮੇਰੇ ਗਲਾਸ ਮਾਰਿਆ ਆ ਤੇ ਉਹ ਤੂੰ ਜਾ ਜਾ। ਮੈਂ ਆਪਦੀ ਡਿਸਰਿਸਪੈਕਟ ਕਰਕੇ ਕੇਸ ਕੀਤਾ ਆ। ਮੇਰਾ ਕੋਈ ਇਹਨਾਂ ਦੇ ਨਾਲ, ਆਰਗੇਨਾਈਜ਼ਰਾਂ ਨਾਲ, ਕਿਸੇ ਨਾਲ ਕੋਈ ਬਹਿਸ ਨਹੀਂ ਹੈਗੀ। ਮੇਰੀ ਇਹ ਬਹਿਸ ਹੈ ਕਿ ਜਦੋਂ ਤੁਸੀਂ ਲੈ ਕੇ ਜਾਂਦੇ ਹੋ ਫਿਰ ਤੁਸੀਂ ਸਿਕਿਉਰਿਟੀ ਵੀ ਦਿਆ ਕਰੋ। ਹੁਣ ਉਹ ਕੁੜੀ ਬੋਲਦੀ ਪਈ ਹੈ ਅਲੀਸ਼ਾ, ਉਹ 2-3 ਦਿਨ ਪਹਿਲਾਂ ਹੀ ਜਿਹੜੀ ਕੁੜੀ ਹੁਣ ਮੇਰੇ ਖਿਲਾਫ ਹੋਈ ਹੈ, 2-3 ਦਿਨ 'ਚ ਹੀ ਉਹ ਬਦਲ ਗਈ ਆ।
ਹਾਂਜੀ
ਉਹਦੀ ਰਿਕਾਰਡਿੰਗ ਸੁਣਾਉਂਦੀ ਹਾਂ। ਮੈਂ ਨਾ ਬਹੁਤ ਡਿਪਰੈਸਡ ਹੋ ਗਈ ਸੀਗੀ।
ਮੈਡਮ, ਇੱਕ ਲਾਡੀ ਗਿੱਲ ਦਾ, ਜਿਵੇਂ ਕਿ ਅੱਜ ਡੀਜੇ ਗਰੁੱਪ ਬੈਨੀਪਾਲਾ, ਪੰਜਾਬ ਡੀਜੇ ਗਰੁੱਪ ਦਾ ਪ੍ਰਧਾਨ ਵੀ ਉੱਥੇ ਸੀਗੇ, ਆਰਟਿਸਟ, ਕਲਾਕਾਰ, ਲੜਕੀਆਂ, ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਸਮਰਾਲਾ ਪੁਲਿਸ ਸਟੇਸ਼ਨ ਦੇ ਅੱਗੇ ਆ ਕੇ, ਤੇ ਉਹ ਕਹਿੰਦੇ ਕਿ ਤੁਸੀਂ ਗਲਤ ਹੋ।
ਹਾਂਜੀ ਹਾਂਜੀ।
ਉਹ ਇਨਸਾਫ ਦੀ ਮੰਗ ਕਰ ਰਹੇ ਨੇ ਹੁਣ।
ਅੱਛਾ, ਮੈਂ ਗਲਤ ਹਾਂ ਤੇ ਉਹਦੇ ਵਿੱਚ ਉਹਨਾਂ ਨੂੰ ਇਨਸਾਫ ਕੀ ਚਾਹੀਦਾ?
ਹਾਂਜੀ, ਉਹਨਾਂ ਨੇ ਇਹ ਮੰਗ ਰੱਖੀ ਕਿ ਸਾਨੂੰ ਇਨਸਾਫ ਦਿਓ, ਜਿਸ ਇਹ ਲੜਕੀ ਗਲਤ, ਉਹਨਾਂ ਨੇ ਡਰਿੰਕ ਸਭ ਡਰਿੰਕ ਕੀਤੀ ਇਹਨਾਂ ਨੇ ਸੀਗੀ।
ਮੈਂ ਕਹਿੰਦੇ ਬਦਨਾਮੀ ਸਾਰੇ ਗਰੁੱਪਾਂ ਦੀ ਹੋ ਰਹੀ ਹੈ। ਹਾਂ,
ਅੱਛਾ, ਬਦਨਾਮੀ ਹੋ ਰਹੀ ਆ। ਤੇ ਮਤਲਬ ਜਿਹੜੀ ਵੀਡੀਓ ਦੇਖੀ ਗਈ ਹੈ, ਜਿਹੜਾ ਉਹਨੇ ਮੇਰੇ ਗਲਾਸ ਮਾਰਿਆ ਵਾ ਪ੍ਰੈਕਟੀਕਲੀ, ਉਹ ਸਹੀ ਸੀਗਾ? ਉਹਨਾਂ ਕੋਲੋਂ ਮੇਰਾ ਇਹ ਸਵਾਲ ਪੁੱਛਿਓ, ਜਿਹੜਾ ਪ੍ਰੈਕਟੀਕਲੀ ਉਹਨਾਂ ਨੇ ਮੇਰੇ ਗਲਾਸ ਮਾਰਿਆ ਆ, ਉਹ ਸਹੀ ਸੀ, ਗਲਤ ਸੀ?
ਤੁਸੀਂ ਕੋਈ ਵੀਡੀਓ, ਆਡੀਓ ਤੁਸੀਂ ਕੋਈ ਦਿਖਾਉਣ ਲੱਗੇ ਸੀ ਫੋਨ ਤੇ,
ਤੁਸੀਂ ਇਹ ਸਵਾਲ ਉਹਨਾਂ ਨੂੰ ਇੱਕ ਵਾਰੀ ਕਰਿਓ। ਤੇ ਮੈਂ ਦਿਖਾਉਣ ਲੱਗੀ ਸੀ ਜਿਹੜੀ ਕੁੜੀ ਅੱਜ ਤੁਸੀਂ ਇਹ ਉਹਨਾਂ ਦੀ ਜਾਣ ਪਹਿਚਾਣ। ਅੱਛਾ ਠੀਕ ਹੈ, ਤੁਸੀਂ ਬੈਣੀਪਾਲ ਨੂੰ ਇੱਕ ਕੁਐਸਚਨ ਹੋਰ ਕਰਨਾ ਵਾ ਨੈਕਸਟ ਟਾਈਮ ਤੇ ਕਿ ਭਾਈ ਤੁਸੀਂ ਤਾਂ ਬੰਦੇ ਨੂੰ ਜਾਣਦੇ ਹੋ ਜਿਹਦਾ ਵਿਆਹ ਸੀ, ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ, ਸਹੀ ਗਲਤ ਤਾਂ ਉਹ ਆਪੇ ਦੱਸ ਦੇਣਗੇ। ਠੀਕ ਆ ਨਾ? ਜੇ ਡਰਿੰਕ ਮੈਂ ਕੀਤੀ ਵੀ ਹੋਊਗੀ, ਨਹੀਂ ਵੀ ਕੀਤੀ ਹੋਊਗੀ, ਅਗਲਿਆਂ ਨੇ ਮੇਰੇ ਗਲਾਸ ਤਾਂ ਮਾਰਿਆ ਹੀ ਹੈ ਨਾ। ਠੀਕ ਆ ਨਾ?
ਮੈਡਮ,
ਇਹ ਤਾਂ ਕੋਈ ਇਲਜ਼ਾਮ ਨਹੀਂ ਬਣਦਾ ਹੈਗਾ ਵੈਸੇ ਤਾਂ।
ਤੁਸੀਂ ਸਮਾਗਮ ਵਾਲੇ ਤੇ ਸਮਾਗਮ ਜਿਨ੍ਹਾਂ ਦਾ ਸਮਾਗਮ ਸੀਗਾ, ਜਿਨ੍ਹਾਂ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ, ਉਹਨਾਂ ਤੇ ਪਰਚਾ ਦਰਜ ਕਰਾਇਆ ਵਾ।
ਹਾਂਜੀ,
ਅੱਜ ਜਿਹੜੇ ਉਹ ਗਰੁੱਪ ਵਾਲੇ ਸੀ, ਕਿ ਉਹਨਾਂ ਖਿਲਾਫ ਵੀ ਤੁਸੀਂ ਕੋਈ ਸ਼ਿਕਾਇਤ ਦੋਗੇ? ਤੁਹਾਡੇ ਨਾਲ ਜਿਸ ਤਰ੍ਹਾਂ ਉਹ ਅੱਜ ਤੁਹਾਡੇ ਖਿਲਾਫ ਖੜੇ ਹੋਏ ਨੇ, ਤੁਸੀਂ ਵੀ ਇਦਾਂ ਦੀ ਕੋਈ ਸ਼ਿਕਾਇਤ ਹੈਗੀ ਤੁਹਾਡੀ ਉਹਨਾਂ
ਬਾਹਰ ਲਾ ਲਓ।
ਮੈਂ ਤਾਂ ਇੱਕ ਗੱਲ ਉਹਨਾਂ ਨੂੰ ਕਹੂੰਗੀ ਕਿ ਭਾਈ ਤੁਹਾਡੀ ਕੁੜੀ ਦੇ ਨਾਲ ਇਹ ਚੀਜ਼ ਹੋਈ ਆ, ਤੇ ਉਸ ਕੁੜੀ ਬਾਰੇ ਮੈਂ ਇੱਕ ਲਫ਼ਜ਼ ਕਹਿਣਾ ਚਾਹੂੰਗੀ ਕਿ ਸ਼ਰਮ ਕਰ ਥੋੜੀ ਜੀ। ਇਹ ਇਕੱਲੀ ਮੇਰੇ ਵਾਸਤੇ ਨਹੀਂ ਮੈਂ ਸਟੈਂਡ ਲਿਆ ਹੋਇਆ, ਇਹ ਨੈਕਸਟ ਆਉਣ ਵਾਲੀ ਚੀਜ਼ਾਂ ਵਾਸਤੇ ਵੀ ਮੈਂ ਸਟੈਂਡ ਲੈ ਰਹੀ ਹਾਂ। ਤੇ ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿ ਰਹੇ ਹੋ, ਪ੍ਰਧਾਨ ਕਾਹਦੇ ਪ੍ਰਧਾਨ ਹੋ ਜੀ? ਤੁਸੀਂ ਇਨਸਾਫ ਨਹੀਂ ਦਵਾ ਸਕਦੇ।
ਤੁਸੀਂ ਉਹਨਾਂ ਦੇ ਦਾਅਵਾ ਰੱਦ ਕਰਦੇ ਹੋ ਕਿ ਤੁਸੀਂ ਸਮਾਗਮ ਵਾਲੇ ਦਿਨ ਸ਼ਰਾਬ ਨਹੀਂ ਪੀਤੀ ਸੀ।
ਜੀ ਨਹੀਂ ਪੀਤੀ ਹੋਈ ਸੀ ਮੈਂ ਸ਼ਰਾਬ, ਔਰ ਉਸੇ ਦਿਨ ਮੈਂ ਐਸਾ ASI ਸਾਹਿਬ ਕੋਲੋਂ ਰਿਪੋਰਟ ਲਿਖਾਉਣ ਜਾਂਦੀ ਹਾਂ। ਸ਼ਰਾਬ ਦੇ ਹਾਲਤ ਦੇ ਵਿੱਚ ਕਿਹੜਾ ਬੰਦਾ ਰਿਪੋਰਟ ਲਿਖਾਉਣ ਜਾਂਦਾ ਹੈ ਜੀ?
ਤੁਸੀਂ ਜੋ ਆਡੀਓ ਸੁਣਾਉਣ ਲੱਗੇ, ਕੋਈ ਦਿਖਾਉਣ ਲੱਗੇ ਸੀ,
ਮੈਂ ਆਡੀਓ ਉਸੇ ਕੁੜੀ ਦੀ ਜਿਹੜੀ ਮੇਰੇ ਖਿਲਾਫ ਬੋਲਦੀ ਪਈ ਆ, ਉਸੇ ਕੁੜੀ ਦੀ ਕਹਿੰਦੀ ਆ ਕਿ ਬੇਟਾ ਬਚ ਕੇ ਰਹਿ, ਤੈਨੂੰ ਕੁੜੀਆਂ ਦੀ ਤੈਨੂੰ ਲੋਕਾਂ ਤੂੰ ਨਾ ਲੋਕਾਂ ਦੀ ਨਜ਼ਰਾਂ 'ਚ ਆਈ ਹੋਈ ਆ।
ਸੁਣਾ ਦਿਓ।
ਦੇਖੋ ਜੀ,
ਉੱਥੇ ਹੀ ਸਾਹਮਣੇ ਕਰ, ਮਾਈਕ ਦੇ ਕੋਲ ਕਰ ਲਓ।
ਮਾਈਕ ਤੇ ਗੱਲ, ਇੱਧਰ ਮਾਈਕ ਤੇ ਗੱਲ।
ਜਦੋਂ ਨਾਲੇ ਇਹਨੂੰ ਇਹਨਾਂ ਨੇ ਵੀਡੀਓ।
ਇੱਕ ਮਿੰਟ, ਇੱਕ ਮਿੰਟ,
ਇਹ ਜੀ ਰਹੀ ਜੀ, ਉਹਦਾ ਨਾਮ ਸੀਗਾ ਅਲੀਸ਼ਾ,
ਇਹ ਕਦੋਂ ਦੀ ਆਡੀਓ ਹੈ ਜੀ ਤੁਹਾਡੇ ਨਾਲ?
ਜਿਹੜੀ ਅਲੀਸ਼ਾ ਬੋਲਦੀ ਪਈ ਸੀ ਉੱਥੇ।
ਤੁਸੀਂ ਨਾਲ ਨਾਲ ਖੋਲਦੇ ਰਹੋ ਤਾਂ ਕਿ ਮੈਂ ਚੱਲਦਾ ਪਿਆ।
ਠੀਕ ਹੈ, ਅਲੀਸ਼ਾ ਦੀ ਮੈਂ ਸੇਵ ਕੀਤਾ ਹੋਇਆ।
ਹਾਂਜੀ,
ਇਹ ਜਿਹੜੇ ਉਹ ਆਰਟਿਸਟ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹ ਨੇ।
ਤੇ ਉਹਨਾਂ ਨਾਲ ਪ੍ਰਧਾਨ ਪ੍ਰਧੂਨ ਕੁਛ ਨਹੀਂ, ਆਪ ਹੀ ਪ੍ਰਧਾਨ ਬਣੇ ਹੋਏ ਨੇ। ਕਿਹਨਾਂ ਨੇ ਬਣਾਇਆ ਇਹਨਾਂ ਨੂੰ ਪ੍ਰਧਾਨ?
ਇੱਕ ਸੁਣਾ ਦਿਓ ਆਡੀਓ ਕੀ ਹੈਗੀ ਆ।
ਆਡੀਓ ਸੁਣਾ ਦਿਓ,
ਕਦੋਂ ਦੀ ਆਡੀਓ ਹੈ,
ਇੱਕ ਮਿੰਟ
ਮਾਈਕ ਨੇੜੇ ਕਰ।
ਇੱਕ ਵਾਰ
ਇਹ 2-3 ਦਿਨ ਮੇਰੀ ਤਬੀਅਤ ਬਹੁਤ ਖਰਾਬ ਸੀਗੀ।
ਸਾਇਲੈਂਟ ਹੋ ਜਾਓ।
ਮੈਨੂੰ ਜਦੋਂ ਫਰੈਂਡ ਡੀਜੇ ਵਾਲਾ ਫੋਨ ਕਰ ਕਰਕੇ ਕਹਿ ਰਿਹਾ ਕਿ ਤੂੰ ਆ ਸਟੇਜ ਤੇ ਆ, ਨਹੀਂ ਤਾਂ ਸਾਡੀ ਪੇਮੈਂਟ ਮਰ ਜਾਣੀ ਆ। ਇਹ ਹੁਣ ਚਲੋ ਮੈਂ ਵੀ ਮੁੱਦਾ ਛੇੜ ਦਿੰਦੀ ਹਾਂ, ਜੇ ਇਹਨਾਂ ਨੇ ਛੇੜਿਆ ਨਾ ਹੁਣ।
ਤੁਸੀਂ ਪਹਿਲਾਂ ਇੱਕ ਆਡੀਓ ਸੁਣਾਓ।
ਕਮਾਲ ਹੋ ਗਈ। ਅੱਛਾ, ਡਿਪਰੈਸ਼ਨ 'ਚ ਇਹ ਚੀਜ਼ ਹੁੰਦੀ ਹੈ।
ਉਹ ਚੱਲ ਗਿਆ, ਚੱਲਦੇ।
ਨਹੀਂ ਭਾਈ।
ਮੈਨੂੰ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਹੈ ਨਾ, ਡਿਪਰੈਸ਼ਨ ਦੀ ਨਹੀਂ ਹੈ, ਇਸ ਕਰਕੇ ਪਤਾ ਨਹੀਂ ਸੀਗਾ।
ਬਸ ਚੱਲਦਾ ਨਹੀਂ
ਓਕੇ, ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ।
ਇਹ ਉਹੀ ਕੁੜੀ ਮੈਨੂੰ ਦੁਆਵਾਂ ਦੇ ਰਹੀ ਹੈ।
ਕੀ ਕਹਿ ਰਹੇ? ਕੋਈ ਸ਼ਬਦ ਤੁਸੀਂ ਬੋਲ ਦਿਓ, ਕੀ ਕਹਿ ਰਹੇ?
ਦੁਬਾਰਾ ਦੁਬਾਰਾ ਲਗਾ ਦਿਓ, ਦੁਬਾਰਾ
ਦੁਬਾਰਾ ਸੁਣਾ ਦਿਓ,
ਉਹ ਕਹਿ ਰਹੀ ਹੈ, ਪੁੱਤ ਤੂੰ ਆਪ।
ਲਾ ਦਿਓ, ਕੈਮਰਾ ਮਾਈਕ ਕਰਕੇ, ਮਾਈਕ।
ਦੁਬਾਰਾ ਇੱਕ ਵਾਰੀ ਦੁਬਾਰਾ ਸੁਣਾ ਦਿਓ ਮਾਈਕ।
ਨਹੀਂ, ਤੁਸੀਂ ਬੋਲ ਦਿਓ ਕੀ ਕਹਿ ਰਹੇ,
ਕਮਾਲ ਹੋ ਗਈ। ਅੱਛਾ, ਡਿਪਰੈਸ਼ਨ 'ਚ ਇਹ ਚੀਜ਼ ਹੁੰਦੀ ਹੈ। ਮੈਨੂੰ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਹੈ ਨਾ, ਡਿਪਰੈਸ਼ਨ ਦੀ ਨਹੀਂ ਹੈ, ਇਸ ਕਰਕੇ ਪਤਾ ਨਹੀਂ ਸੀਗਾ। ਓਕੇ, ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ।
ਠੀਕ ਹੈ।
ਕੀ ਕਹਿ ਰਹੇ? ਫਿਰ ਸ਼ਬਦ ਤੁਸੀਂ ਬੋਲ ਦਿਓ।
ਉਹ ਇਹ ਗੱਲ ਕਹਿ ਰਹੇ ਨੇ, ਮੈਨੂੰ ਜਦੋਂ ਫਰੈਂਡ ਡੀਜੇ ਵਾਲਿਆਂ ਨੇ ਬਹੁਤ ਹੱਦ ਤੱਕ ਪਰੇਸ਼ਾਨ ਕਰਤਾ ਸੀ ਕਿ ਸਾਡੀ ਨਾ ਪੇਮੈਂਟ, ਹੁਣ ਮੈਂ ਸਿੱਧਾ ਫਰੈਂਡ ਡੀਜੇ ਨਕੋਦਰ ਦਾ ਹੀ ਨਾਮ ਲਵਾਂਗੀ, ਠੀਕ ਆ? ਪਹਿਲਾਂ ਤਾਂ ਮੈਂ ਪਰਹੇਜ਼ ਕਰ ਰਹੀ ਸੀ, ਹੁਣ ਇਹ ਮੇਰੀਆਂ ਵੈਸਟਰਨ ਸ਼ੋਜ਼ ਦੀਆਂ ਫੋਟੋਆਂ ਪਾ ਰਹੇ ਨੇ ਕਿ ਮੈਂ ਐਡੀ ਸੱਚੀ ਸਵਿਤਰੀ ਨਹੀਂ ਹੈਗੀ। ਹਾਂ, ਮੈਂ ਵੈਸਟਰਨ ਸ਼ੋਅ ਤੋਂ ਕੰਮ ਸ਼ੁਰੂ ਕੀਤਾ ਸੀ। ਮੈਂ ਇੰਟਰਵਿਊ ਦੇ ਵਿੱਚ ਕਿਸੇ ਨਾ ਕਿਸੇ ਦੇ ਨਾਲ ਮੇਰੀ ਉਹ ਇੰਟਰਵਿਊ ਜ਼ਰੂਰ ਹੋਈ ਹੈ ਤੁਹਾਡੇ ਵਿੱਚੋਂ, ਜਿਸ 'ਚ ਮੈਂ ਕਿਹਾ ਸੀਗਾ ਕਿ ਮੈਂ ਵੈਸਟਰਨ ਕੰਮ ਕਰਦੀ ਸੀ ਪਹਿਲਾਂ, ਤੇ ਹਰ ਡਰੈਸ ਦਾ, ਹਰ ਮਾਡਲ ਦਾ, ਜਿਵੇਂ ਵੈਸਟਰਨ ਸ਼ੋਅ 'ਚ ਕੱਪੜੇ ਛੋਟੇ ਪਾਣੇ ਪੈਂਦੇ ਆ ਤੇ ਕਲਚਰ 'ਚ ਪੂਰੇ ਪਾਣੇ ਪੈਂਦੇ ਆ, ਤੇ ਕਲਚਰ 'ਚ ਮੈਂ ਪੂਰੇ ਪਾਉਂਦੀ ਆ, ਤੇ ਵੈਸਟਰਨ ਮੈਂ ਪਹਿਲਾਂ ਕਰਦੀ ਸੀ, ਤੇ ਵੈਸਟਰਨ ਦਾ ਰੂਲ ਹੁੰਦਾ ਛੋਟੇ ਕੱਪੜੇ ਪਾਣੇ, ਰਾਈਟ ਨਾ?
ਜੇ ਤੁਸੀਂ ਫਰੈਂਡਸ ਡੀਜੇ ਨਕੋਦਰ ਦੀ ਗੱਲ ਕਰਦੇ ਹੋ, ਤੁਹਾਡੀ ਵੀਡੀਓ ਵੀ ਉੱਥੇ ਹੀ ਵਾਇਰਲ ਹੋਈ ਹੈ ਮੇਨ ਅਸਲ ਦੇ ਵਿੱਚ, ਜੋ ਉਹਨਾਂ ਨੇ ਪੇਜ ਤੇ ਆਪਣੇ ਪਾਈ ਸੀ।
ਤੇ ਇਹ ਫਰੈਂਡ ਡੀਜੇ ਨਕੋਦਰ ਦੀ। ਜੀ ਨਹੀਂ, ਕਿਹੜੀ ਵੀਡੀਓ?
ਹਾਂ, ਜਿਹੜੀ ਉਹੀ ਸਟੇਜ ਵਾਲੀ ਵੀਡੀਓ ਜੋ ਵਾਇਰਲ ਹੋ ਰਹੀ ਹੈ, ਸਭ ਪਾਸੇ ਗਈ ਹੈ।
ਲੜਾਈ ਦੀ?
ਹਾਂ, ਉਹ ਵੀ ਫਰੈਂਡਸ ਡੀਜੇ ਨੇ ਕੀਤੀ ਸੀ ਸ਼ੇਅਰ।
ਉਹ ਵੀਡੀਓ ਮੈਂ ਤੁਹਾਨੂੰ ਦੱਸਦੀ ਆ, ਇੱਕ ਨਾ ਮਾਝਾ ਬਲੌਗ ਦੀ ਵੀਡੀਓ ਸੀਗੀ ਮੇਰੀ ਵਾਇਰਲ ਹੋਈ ਸੀਗੀ, ਉਹ ਇਹਨਾਂ ਦੇ ਸਟੇਜ ਤੇ ਮੇਰੀ ਵਾਇਰਲ ਹੋਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ, ਬੇਟਾ ਤੂੰ ਸਾਡੇ ਨਾਲ ਕੰਮ ਕਰ ਲੈ। ਮੈਂ ਇੱਕ ਬੰਦੇ ਕੋਲ, ਲਾਡੀ ਭਾਜੀ ਕੋਲ ਕੰਮ ਕਰਦੀ ਸੀ। ਇਹਨਾਂ ਨੇ ਕਦੀ ਮੈਨੂੰ ਗਿਫਟ ਦੇਣੇ, ਕਦੀ ਕੁਛ ਦੇਣੇ, ਮਤਲਬ ਆਰਟਿਸਟ ਨੂੰ ਇਹਨਾਂ ਨੇ ਪੱਟਿਆ। ਚਲੋ ਠੀਕ ਆ, ਮੈਨੂੰ ਵੀ ਇਹ ਹੁੰਦਾ ਕਿ ਜਿੱਥੋਂ ਜ਼ਿਆਦਾ ਪੇਮੈਂਟ ਮਿਲ ਰਹੀ ਹੈ ਮੈਂ ਉੱਥੇ ਕੰਮ ਕਰੂੰਗੀ, ਠੀਕ ਆ ਨਾ? ਆਬਵੀਅਸਲੀ ਆਪਾਂ ਕੋਈ ਵੀ ਨੌਕਰੀ ਕਰਦੇ ਆਪਾਂ ਚਾਹੁੰਦੇ ਸਾਡੀ ਪ੍ਰਮੋਸ਼ਨ ਹੋਵੇ, ਠੀਕ ਆ ਨਾ? ਤੇ ਮੈਨੂੰ ਸੀਗਾ ਚਲੋ ਜ਼ਿਆਦਾ ਪੇਮੈਂਟ ਦੇ ਰਿਹਾ, ਤੇ ਮੈਂ ਉਹਨਾਂ ਕੋਲ ਕੰਮ ਛੱਡ ਕੇ ਤੇ ਉਹਨਾਂ ਕੋਲ ਚਲੀ ਗਈ, ਠੀਕ ਹੈ, ਸੋਢੀ ਕੋਲ ਚਲੀ ਗਈ, ਫਰੈਂਡ ਡੀਜੇ ਨਕੋਦਰ ਕੋਲ। ਇਹਨਾਂ ਕੋਲ 3-4 ਸਾਲ ਮੈਂ ਕੰਮ ਕੀਤੇ ਆ, 3-4 ਸਾਲ ਕੰਮ ਕੀਤਾ, ਇਹਨਾਂ ਨੂੰ ਕਮਾ ਕੇ ਦਿੱਤਾ। ਇਹਨਾਂ ਨੂੰ ਤਾਂ ਕਮ ਸੇ ਕਮ ਸ਼ਰਮ ਚਾਹੀਦੀ ਹੈ ਨਾ ਕਿ ਤੁਸੀਂ ਮੇਰੀਆਂ ਵੀਡੀਓ ਪਾ ਕੇ ਮੈਨੂੰ ਫੇਰ ਲੱਗੇ ਹੋਏ ਹੋ ਬਦਨਾਮ ਕਰਨ। ਉੱਪਰੋਂ ਤੁਸੀਂ ਪੇਜ ਤੇ ਵੀ ਲਿਖਤਾ ਸੀਗਾ ਆਪਣੇ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਵੀਡੀਓ ਦੇ ਨਾਲ। ਤੁਸੀਂ ਕੁੜੀ ਦੇ ਨਾਲ ਖੜੇ ਹੋਣ ਦੀ ਬਜਾਏ ਇਹ ਕਰ, ਤੁਸੀਂ ਇਹ ਵਾਲੇ ਕੁਐਸਚਨ ਉਹਨਾਂ ਨੂੰ ਕਰਿਓ ਕਿ ਜਦ 3 ਸਾਲ ਉਹਨੇ ਤੁਹਾਡੇ ਪਿੱਛੇ ਗੱਲ ਆ, ਫਿਰ ਅੱਛਾ ਠੀਕ ਆ, ਫਿਰ ਮੈਂ ਬਿਮਾਰ ਹੋ ਗਈ।
ਹਾਂਜੀ ਹਾਂਜੀ ਹਾਂਜੀ, ਕੰਪਲੀਟ।
ਮੈਂ ਤੁਸੀਂ ਅੰਤ ਦੇ ਵਿੱਚ ਦੱਸ ਦਿਓ ਕਿ ਸਾਰੇ ਤੁਸੀਂ ਇਲਜ਼ਾਮਾਂ ਨੂੰ ਨਕਾਰ ਕੇ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਮੰਗ ਮੇਰੀ ਉਹੀ ਅੜੀ ਹੈ, ਮੇਰੀ ਮੰਗ ਉਹੀ ਹੈ ਕਿ ਮੇਰੇ ਸੰਬੰਧ ਜਦੋਂ ਘਰੇ ਆ, ਮੈਂ ਸੰਬੰਧ ਦੀ ਵੇਟ ਕਰਦੀ ਪਈ ਆ, ਸੰਬੰਧ ਆ ਜਾਣ ਤੇ ਉਹ ਬੰਦੇ ਮੈਨੂੰ ਸਾਹਮਣੇ ਕਰਨ, ਮੈਂ ਉਹ ਬੰਦਿਆਂ ਨੂੰ ਪਛਾਣਾ। ਮੈਂ ਤੇ ਉਹਦੇ ਤੇ ਕੇਸ ਦਰਜ ਕੀਤਾ ਹੋਇਆ।
ਇੱਕ ਲਾਸਟ ਵਾਰ, ਅੱਜ ਤੁਸੀਂ ਪੁਲਿਸ ਸਟੇਸ਼ਨ ਗਏ ਸੀ, ਤੁਹਾਨੂੰ ਬੁਲਾਇਆ ਸੀਗਾ ਕਿ ਤੁਸੀਂ ਰਸਤੇ 'ਚ ਵਾਪਸ ਆ ਗਏ ਹੋ ਕੁਝ?
ਹਾਂਜੀ, ਮੈਨੂੰ ਕਿਸੇ ਦਾ ਫੋਨ ਆਇਆ ਵਾ, ਇੱਕ ਮਿੰਟ ਰੁਕੋ, ਮੈਨੂੰ ਕਿਸੇ ਦਾ ਕਾਲ ਆਇਆ ਵਾ, ਮੇਗਾ ਮੂਗਾ ਕਰਕੇ, ਪਤਾ ਨਹੀਂ ਕੌਣ ਸੀ, ਕਿ ਇੱਥੇ ਤੁਹਾਡੇ ਬਾਰੇ ਕੋਈ ਕੁੜੀ ਬਹੁਤ ਗਲਤ ਬੋਲਦੀ ਪਈ ਆ ਤੇ ਐਦਾਂ ਐਦਾਂ ਕਰਕੇ।
ਕੀ ਕਹਿੰਦੇ ਕੀ ਸੀ?
ਤੇ ਮੈਂ ਕਿਹਾ ਕਿ ਫਿਰ ਮੈਂ ਹਾਈਪਰ ਹੋ ਗਈ, ਮੈਂ ਕਿਹਾ ਚਲ ਮੈਨੂੰ ਜਾਣਾ ਚਾਹੀਦਾ ਹਨਾ।
ਤੇ ਫਿਰ ਵੀ ਮੇਰੇ ਦਿਮਾਗ 'ਚ ਸੋਚਿਆ ਮੈਂ ਕਿਹਾ ਕਿ ਮੈਂ ਕਿਉਂ ਸਫਾਈਆਂ ਦਿੰਦੀ ਫਿਰਾਂ, ਜਦ ਮੇਰਾ ਸਾਰੀਆਂ ਉੱਪਰ ਦੀ ਉੱਪਰ ਗੱਲਾਂ ਹੋ ਗਈਆਂ ਨੇ, ਪਰਚਾ ਦਰਜ ਹੋ ਗਿਆ ਆ, ਮੇਰਾ ਇਹਨਾਂ ਨਾਲ ਲੈਣਾ ਦੇਣਾ ਕੀ ਆ?
ਚਲੋ, ਤੁਸੀਂ ਗਏ ਸੀ ਉੱਥੇ, ਗੱਲ ਹੋਈ?
ਠੀਕ ਆ। ਤੇ ਜੇ ਇਹਨਾਂ ਨੇ ਕੁਐਸਚਨ ਕੀਤੇ ਤਾਂ ਉਹਨਾਂ ਨੂੰ ਮੇਰਾ ਜਵਾਬ ਦੇ ਦਿਓ ਕਿ ਇਹ ਕੁੜੀਆਂ ਨੂੰ ਇਹ ਕਹਿ ਦਿਓ ਕਿ ਤੁਹਾਡੇ ਕਰਕੇ ਹੀ ਕਰ ਰਹੀ ਹਾਂ ਮੈਂ, ਠੀਕ ਆ। ਔਰ ਦੂਜਾ ਬੰਦਿਆਂ ਨੂੰ ਇਹ ਗੱਲ ਕਹਿ ਦਿਓ ਕਿ ਜੇ ਤੁਸੀਂ ਕਮਿਸ਼ਨਾਂ ਖਾਣੀਆਂ ਜਾਣਦੇ ਹੋ ਨਾ, ਇੰਨੀਆਂ ਇੰਨੀਆਂ ਮੋਟੀਆਂ ਅੱਗੋਂ 2-2 ਲੱਖ ਰੁਪਏ ਲੈਂਦੇ ਹੋ ਤੇ ਕੁੜੀਆਂ ਨੂੰ ਝੁੰਗਾ ਝੁੰਗਾ ਵੰਡਦੇ ਹੋ ਤੁਸੀਂ, ਉਹ ਕੁੜੀਆਂ ਦੇ ਪੈਰਾਂ ਤੋਂ ਕਮਾਈਆਂ ਹੁੰਦੀਆਂ ਵਾ ਜਿਹਦੇ ਖਿਲਾਫ ਤੁਸੀਂ ਅੱਜ ਖੜੇ ਹੋ।
ਤੁਸੀਂ
ਤੇ ਤੁਸੀਂ
ਮੇਰੇ ਵਰਗੀਆਂ ਕੁੜੀਆਂ ਦੀਆਂ, ਮੇਰੇ ਵਰਗੀਆਂ ਕੁੜੀਆਂ ਦੀਆਂ।
ਫਿਰ ਰਸਤੇ 'ਚ ਵਾਪਸ ਆਏ ਹੋ?
ਤੁਸੀਂ ਰਸਤੇ 'ਚੋਂ ਵਾਪਸ ਆਏ ਹੋ?
ਮੈਂ ਰਸਤੇ 'ਚ ਵਾਪਸ ਆ ਗਈ ਸੀ।
ਇੱਕ ਉਹਨਾਂ ਦਾ ਲਾਸਟ ਇੱਕ ਐਲੀਗੇਸ਼ਨ ਇੱਕ ਹੋਰ ਹੈ ਕਿ ਤੁਸੀਂ ਕੱਲ ਕਿਹਾ ਸੀ ਕਿ ਸਾਨੂੰ ਉੱਥੇ ਜਿਹੜੇ ਚੇਂਜਿੰਗ ਰੂਮ ਨਹੀਂ ਮਿਲਦੇ, ਕੱਪੜੇ, ਤੁਸੀਂ ਜਿਹੜੀ ਗੱਲ ਕੀਤੀ ਆ, ਉਹਨਾਂ ਨੇ
ਚਲੋ ਠੀਕ
ਹਾਂਜੀ, ਬਿਲਕੁਲ ਨਹੀਂ ਮਿਲਦੇ।
ਵੀ ਜ਼ਿਕਰ ਕੀਤਾ ਕਿ ਇਹ ਸਾਰਾ ਕੰਮ ਤੁਹਾਡਾ ਹੀ ਹੁੰਦਾ, ਸਾਡਾ ਕੋਈ ਨਹੀਂ ਹੁੰਦਾ। ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਅੱਜ, ਜਿਹੜੇ ਤੁਸੀਂ ਕਹੇ ਕੱਪੜੇ ਸਾਨੂੰ ਆਪਣੇ ਲੈ ਕੇ ਜਾਣੇ ਪੈਂਦੇ, ਮੇਕਅਪ ਸਾਡਾ ਆਪਣਾ ਹੁੰਦਾ ਜੀ, ਜਿਹੜੇ ਉੱਥੇ ਚੇਂਜਿੰਗ ਰੂਮ ਵਗੈਰਾ ਅਸੀਂ ਆਪਣੇ ਲੈ ਕੇ ਜਾਂਦੇ ਹਾਂ, ਆਪਣਾ ਸਟਾਫ ਲੈ ਕੇ ਜਾਂਦੇ ਨਾਲ, ਉਹ ਕਹਿੰਦੇ ਕਿ ਇਹ ਕੰਮ ਤੁਹਾਡਾ ਹੀ ਹੁੰਦਾ, ਸਾਡਾ ਕੋਈ ਨਹੀਂ।
ਕਿੱਦਾਂ ਕਿੱਦਾਂ ਕਿੱਦਾਂ? ਓਕੇ, ਹਾਂਜੀ, ਅੱਛਾ, ਸਾਡਾ ਹੁੰਦਾ, ਓਕੇ, ਠੀਕ ਹੈ। ਤੇ ਜਦੋਂ 2-3 ਸਾਲ ਪਹਿਲਾਂ ਕੁੜੀਆਂ ਕੈਬਿਨ ਨਹੀਂ ਲੈ ਕੇ ਜਾਂਦੀਆਂ ਸੀ, ਉਦੋਂ ਕੀ ਕੁੜੀਆਂ ਦੇ ਚੇਂਜਿੰਗ ਰੂਮ ਨਹੀਂ ਬਣਦੇ ਹੁੰਦੇ ਸੀ?
ਹਾਂਜੀ ਹਾਂਜੀ।
ਤੁਸੀਂ ਇਹ ਕੁਐਸਚਨ ਕਰਿਓ ਅੱਗੇ ਤੋਂ ਕਿ ਉਹ ਕਹਿੰਦੀ ਆ ਕਿ ਜਦੋਂ ਕੁੜੀਆਂ ਦੇ ਚੇਂਜਿੰਗ ਰੂਮ ਉਦੋਂ ਬਣਦੇ ਨਹੀਂ ਹੁੰਦੇ ਸੀ ਕੁੜੀਆਂ ਵਾਸਤੇ, ਕਿ ਕੁੜੀਆਂ ਦੀ ਉਦੋਂ ਸਿਕਿਉਰਿਟੀ ਨਹੀਂ ਹੁੰਦੀ ਸੀ, ਕੁੜੀਆਂ ਨੂੰ ਖਾਣ ਨੂੰ ਨਹੀਂ ਦਿੱਤਾ ਜਾਂਦਾ ਸੀ, ਭੁੱਖੀਆਂ ਬਿਠਾਈ ਰੱਖਦੇ ਸੀ?
ਮੇਲ ਨਹੀਂ, ਮੇਲ ਚੈੱਕ ਕਰੋ ਭਾਈ ਸਾਹਿਬ, ਮੇਲ।
ਉਹ ਕੁੜੀਆਂ ਨੇ ਆਪਦੀ ਉਹਦੇ ਵਾਸਤੇ ਕੰਫਰਟੇਬਲ ਵਾਸਤੇ ਕੈਬਿਨ ਇੱਕ ਕੁੜੀ ਨੇ ਲੈ ਲਿਆ, ਰਿਸੋਰਿਸ ਦੂਜੀ ਨੇ ਲੈ ਲਿਆ, ਰਿਸੋਰਿਸ ਤੀਜੀ ਨੇ ਲੈ ਲਿਆ, ਭੇਡ ਚਾਲ ਜਿਹਨੂੰ ਕਹਿੰਦੇ ਆ, ਲੈ ਲਿਆ ਸਾਰਿਆਂ ਨੇ।
ਮੈਂ ਅਗਲਾ ਕਹਿ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਤੁਹਾਡੇ ਖਿਲਾਫ ਹੀ ਬਹੁਤ ਸਾਰੇ ਗਰੁੱਪ ਹੋ ਗਏ ਨੇ, ਕੀ ਤੁਹਾਡੇ ਸਪੋਰਟ 'ਚ ਕੋਈ ਹੈਗਾ ਵਾ? ਇਹ ਇੱਕ ਗੱਲ।
ਤੁਹਾਡੀਆਂ ਅੱਖਾਂ 'ਚ ਹੰਝੂ ਵੀ ਦੇਖਣ ਨੂੰ ਮਿਲ ਰਹੇ ਆ, ਮਨ ਤੁਹਾਡਾ ਵੀ ਭਾਵੁਕ ਲੱਗ ਰਿਹਾ।
ਹਾਂ, ਅਗਲਾ ਹੁਣ ਤੁਹਾਡਾ ਕੀ ਸਟੈਪ?
ਜ਼ਬਰਦਸਤੀ ਰਵਾਣਾ ਵਾ।
ਨਹੀਂ ਨਹੀਂ, ਉਹ ਦੇਖ ਤੁਸੀਂ ਜ਼ਬਰਦਸਤੀ ਥੋੜੀ ਤੁਸੀਂ।
ਨਹੀਂ, ਹੁਣ ਅਗਲੇ ਤੁਸੀਂ ਕੀ ਸੋਚਿਆ ਅੱਗੇ, ਕਿਉਂਕਿ ਅਗਲਾ ਤੁਹਾਡਾ ਭਵਿੱਖ ਬਾਰੇ ਵੀ ਹੈ, ਕਿਉਂਕਿ ਤੁਸੀਂ ਇਸ ਤਰ੍ਹਾਂ ਦੇ ਸਟੈਪ ਤੇ ਆ ਗਏ ਹੋ।
ਮੈਂ ਉਸ ਬੰਦੇ ਤੋਂ ਤਾਂ ਦੇਖੋ, ਮੇਰੀ ਪਹਿਲੀ ਗੱਲ ਤਾਂ ਮੇਰੀ ਇਹਨਾਂ ਦੇ ਨਾਲ ਲੈਣਾ ਦੇਣਾ ਹੈ ਹੀ ਨਹੀਂ ਸੀ। ਮੈਂ ਤਾਂ ਸਿਕਿਉਰਿਟੀ ਦੀ ਗੱਲ ਕੀਤੀ ਸੀ, ਉਹ ਤਾਂ ਸਾਰਿਆਂ ਨੇ ਦੇਖਿਆ ਹੀ ਵੀਡੀਓ 'ਚ ਕਿੰਨੀ ਕੁ ਸਿਕਿਉਰਿਟੀ ਸੀ, ਕਿੰਨੀ ਕੁ ਨਹੀਂ ਸੀ, ਠੀਕ ਆ। ਤੇ ਦੂਜੀ ਰਹਿੰਦੀ ਗੱਲ ਇਹ ਆ ਕਿ ਮੈਂ ਉਹਦੇ ਤੇ ਕੇਸ ਕੀਤਾ ਹੋਇਆ ਆ ਤੇ ਮੈਂ ਤਾਂ ਆਪਦੀ ਸੈਲਫ ਰਿਸਪੈਕਟ ਦਾ ਬਦਲਾ ਲੈਣਾ ਮਾਨਹਾਨੀ ਦਾ, ਮੈਂ ਪਰਚਾ ਦਰਜ ਕੀਤਾ ਹੋਇਆ ਆ, ਮੈਂ ਸਟੈਂਡ ਲਿੱਤਾ ਹੋਇਆ ਵਾ, ਦਿੱਤਾ ਹੋਇਆ। ਮੈਂ ਮਰਦੀ ਮਰ ਜੂੰਗੀ, ਮੈਂ ਆਪਦਾ ਬਿਆਨ ਨਹੀਂ ਬਦਲਦੀ ਪੈਸਿਆਂ ਕਰਕੇ ਵੀ, ਬਸ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।